ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਹੱਸਦੇ ਖੇਡਦੇ ਰੱਖੇ। ਸੋ ਇੱਕ ਬੜਾ ਪਿਆਰਾ ਜਿਹਾ ਭੈਣ ਭਰਾ ਦਾ ਗੀਤ ਲੈ ਕੇ ਹਾਜ਼ਰ ਹਾਂ। ਆਸ ਕਰਦੀ ਹਾਂ ਤੁਹਾਨੂੰ ਪਸੰਦ ਆਊਗਾ, ਨਵਾਂ ਹੀ ਗੀਤ ਹੈ। ਸੋ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਾਰਾ ਸੁਣਿਓ। ਬਹੁਤ ਪਿਆਰਾ ਗੀਤ ਹੈ ਭੈਣ ਤੇ ਭਰਾ ਦਾ, ਮਾਣੋ ਆਨੰਦ। ਮੇਰਾ ਮੂਹੜਾ ਟੁੱਟ ਗਿਆ ਵੇ ਵੀਰਾ, ਮੇਰਾ ਪੀਹੜਾ ਵੀ ਟੁੱਟ ਗਿਆ। ਮੇਰਾ ਮੂਹੜਾ ਟੁੱਟ ਗਿਆ ਵੇ ਵੀਰਾ, ਮੇਰਾ ਪੀਹੜਾ ਵੀ ਟੁੱਟ ਗਿਆ। ਮੇਰਾ ਲਿਆਉਣੇ ਵਾਲਾ ਵੇ ਜੰਮੂ ਦੀ ਨੌਕਰੀ ਵੇ। ਤੇਰਾ ਮੂਹੜਾ ਪੀਹੜਾ ਨੀ ਭੈਣੇ ਮੈਂ ਸਭ ਸਿਰ ਧਰਿਆ। ਤੇਰਾ ਮੂਹੜਾ ਪੀਹੜਾ ਨੀ ਭੈਣੇ ਮੈਂ ਸਭ ਸਿਰ ਧਰਿਆ। ਮੈਨੂੰ ਪਾਣੀ ਪਿਆ ਦੇ ਨੀ ਭੈਣ ਦੇ ਵੀਰ ਨੂੰ ਵੇ। ਮੇਰੀ ਲੱਜੜੀ ਟੁੱਟ ਗਈ ਵੇ ਵੀਰਾ, ਮੇਰਾ ਡੋਲ ਵੀ ਫੁੱਟ ਗਿਆ। ਮੇਰੀ ਲੱਜੜੀ ਟੁੱਟ ਗਈ ਵੇ ਵੀਰਾ ਵੇ, ਮੇਰਾ ਡੋਲ ਵੀ ਫੁੱਟ ਗਿਆ। ਮੇਰਾ ਲਿਆਉਣੇ ਵਾਲਾ ਵੇ ਜੰਮੂ ਦੀ ਨੌਕਰੀ ਵੇ। ਤੇਰੀ ਲੱਜ ਡੋਲ ਭੈਣੇ ਨੀ ਮੈਂ ਸਭ ਸਿਰ ਧਰਿਆ। ਤੇਰੀ ਲੱਜ ਡੋਲ ਭੈਣੇ ਨੀ ਮੈਂ ਸਭ ਸਿਰ ਧਰਿਆ। ਮੈਨੂੰ ਰਸਤੇ ਪਾ ਦੇ ਨੀ ਭੈਣ ਦੇ ਵੀਰ ਨੂੰ ਵੇ।
ਮੇ ਸੱਸ ਗਾਲਾਂ ਦਿੰਦੀ ਵੇ ਵੀਰਾ ਮੇਰਾ ਸਹੁਰਾ ਲੜਦਾ। ਸੱਸ ਗਾਲਾਂ ਦਿੰਦੀ ਵੇ ਵੀਰਾ ਮੇਰਾ ਸਹੁਰਾ ਲੜਦਾ। ਮੇਰੇ ਸਿਰ ਦਾ ਸਾਈਂ ਵੇ ਜੰਮੂ ਦੀ ਨੌਕਰੀ ਵੇ। ਸੱਸ ਮਾਂ ਵਰਗੀ ਭੈਣੇ ਨੀ ਸਹੁਰਾ ਬਾਪੂ ਵਰਗਾ। ਸੱਸ ਮਾਂ ਵਰਗੀ ਭੈਣੇ ਨੀ ਸਹੁਰਾ ਬਾਪੂ ਵਰਗਾ। ਨਾ ਲੜਿਆ ਕਰ ਭੈਣੇ ਨੀ ਦਿਨ ਰਲ ਮਿਲ ਕੱਟ ਲੈ ਵੇ। ਧੰਨਵਾਦ ਜੀ। ਭਰਾ ਤੇ ਭੈਣ ਦਾ ਇੰਨਾ ਪਿਆਰਾ ਗੀਤ ਅੱਜ ਪਹਿਲੀ ਵਾਰ ਸੁਣੋਗੇ ਮੈਨੂੰ ਲੱਗਦਾ ਤੁਸੀਂ। ਸਾਰੇ ਭੈਣਾਂ ਇਹੋ ਜਿਹੇ ਨਹੀਂ ਹੁੰਦੇ, ਸਾਰੇ ਭਰਾ ਨਹੀਂ ਹੁੰਦੇ। ਸੋ ਭਰਾ ਨੇ ਬਹੁਤ ਸੋਹਣੀ ਮੱਤ ਦਿੱਤੀ ਹੈ ਭੈਣ ਨੂੰ ਗੀਤ 'ਚ। ਤੇ ਉਹ ਕਹਿੰਦੀ ਮੇਰਾ ਲੱਜ ਵੀ ਟੁੱਟ ਗਈ, ਡੋਲ ਵੀ ਫੁੱਟ ਗਿਆ। ਉਹ ਕਹਿੰਦਾ ਮੈਂ ਲਿਆ ਕੇ ਦੇਊਂਗਾ, ਤੂੰ ਮੈਨੂੰ ਰਾਹ ਪਾ ਦੇ ਵੀ ਕਿੱਧਰ ਨੂੰ ਜਾਵਾਂ। ਜਦੋਂ ਕਹਿੰਦੀ ਸੱਸ ਸਹੁਰਾ ਲੜਦੇ ਨੇ, ਉਹ ਕਹਿੰਦਾ ਆਰਾਮ ਨਾਲ ਦਿਨ ਕੱਟ ਲੈ, ਕਹਿੰਦਾ ਤੂੰ ਲੜਿਆ ਨਾ ਕਰ। ਸੋ ਇੰਨਾ ਕੁ ਗੀਤ ਹੈ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।